ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਦੱਸਾਂਗੇ ਜੀ। ਕਮੀਜ਼ ਦੀ ਕਟਿੰਗ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਹਰ ਇੱਕ ਬਰੀਕੀ ਗੱਲ ਦਾ ਦੱਸਾਂਗੇ ਤੁਹਾਨੂੰ, ਕਿਸ ਤਰ੍ਹਾਂ ਆਪਾਂ ਮੋਢੇ ਦੀ ਕਾਟ ਪਾਉਣੀ ਹੈ, ਕਿੰਨਾ ਮੋਢਾ ਰੱਖਣਾ, ਕਿੰਨਾ ਤੀਰਾ ਰੱਖਣਾ, ਕਿੰਨਾ ਆਪਾਂ ਮਾਰਜਨ ਰੱਖਣਾਗਾ, ਕਿੰਨਾ ਆਪਾਂ ਪਲੋਈਆਂ ਦਾ ਨਿਸ਼ਾਨ ਲਾਉਣਾ, ਸਾਰੀ ਗੱਲਬਾਤ ਦੱਸਾਂਗੇ ਜੀ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਜਿਨ੍ਹਾਂ ਭੈਣਾਂ ਨੂੰ ਸੂਟ ਕਟਿੰਗ ਕਰਨ ਵੇਲੇ ਪ੍ਰੋਬਲਮ ਆਉਂਦੀ ਹੈਗੀ, ਗਲਾ ਪਿੱਛੇ ਨੂੰ ਜਾਣ ਲੱਗ ਜਾਂਦਾ ਜੀ ਜਾਂ ਤੀਰਾ ਡਿੱਗਣ ਲੱਗ ਜਾਂਦਾਗਾ, ਇਹ ਸਾਰੀ ਆਪਾਂ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ ਤੇ ਐਂਡ ਤੱਕ ਦੇਖਿਓ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਇਹ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਣਾ ਆਨਲਾਈਨ ਕੋਰਸ ਚੱਲ ਰਿਹਾ ਜੀ ਤੇ ਤੁਸੀਂ ਹਰ ਇੱਕ ਵੀਡੀਓ ਨੂੰ ਵਾਚ ਕਰਿਆ ਕਰੋ ਤੇ ਪਿੱਛੇ ਵਾਲੀਆਂ ਵੀਡੀਓ ਵੀ ਤੁਸੀਂ ਚੈੱਕ ਕਰ ਲਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਆ ਦੇਖੋ ਜੀ, ਆਪਾਂ ਕਮੀਜ਼ ਦੀ ਕਟਿੰਗ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਚਾਲੀ ਇੰਚ ਕਮੀਜ਼ ਤਿਆਰ ਆ ਜੀ। ਚਾਲੀ ਇੰਚ ਆਪਾਂ ਕਮੀਜ਼ ਤਿਆਰ ਰੱਖਣਾ ਤੇ ਚਾਰ ਇੰਚ ਆਪਾਂ ਵੱਧ ਕਟਿੰਗ ਕੀਤੀ ਆ। ਜਿੰਨੀ ਆਪਾਂ ਲੈਂਥ ਰੱਖਣੀ ਆ ਜੀ, ਉਹ ਤੋਂ ਚਾਰ ਇੰਚ ਆਪਾਂ ਵੱਧ ਕਟਿੰਗ ਕਰਨੀ ਆ, ਕਿਉਂਕਿ ਉੱਪਰ ਵੀ ਮਾਰਜਨ 'ਚ ਸਲਾਈਆਂ 'ਚ ਕੱਪੜਾ ਆਊਗਾ ਜਦੋਂ ਆਪਾਂ ਤੀਰੇ ਵਾਲੀਆਂ ਸਲਾਈਆਂ ਲਾਵਾਂਗੇ, ਗਲੇ ਦੀਆਂ ਸਲਾਈਆਂ ਲਾਵਾਂਗੇ, ਤੇ ਕੁਛ ਨੀਚੇ ਲੇਡੀ ਫੋਲਡ ਕਰਨ ਵੇਲੇ ਆਪਣੇ ਕੋਲੇ ਮਾਰਜਨ ਲਈ ਆਪਾਂ ਨੂੰ ਕੱਪੜਾ ਚਾਹੀਦਾ ਵਾ। ਠੀਕ ਹੈ ਜੀ, ਚਾਰ ਇੰਚ ਆਪਾਂ ਲੰਬਾਈ ਲੋਟ ਨੂੰ ਵੱਧ ਕਟਿੰਗ ਕਰ ਲੈਣਾ ਤੇ ਚਾਰ ਇੰਚ ਹੀ ਆਪਾਂ ਘੇਰੇ ਲੋਟ ਨੂੰ ਵੱਧ ਕਟਿੰਗ ਕਰਨਾਗਾ। ਪਹਿਲਾਂ ਤਾਂ ਮੇਨ ਗੱਲ ਜੀ ਇਹੀ ਧਿਆਨ ਰੱਖਣੀ ਆ ਵੀ ਕਿੰਨੀ ਆਪਾਂ, ਕਈ ਵਾਰ ਆਪਣੇ ਕੋਲੇ ਕੱਪੜਾ ਘੱਟ ਹੁੰਦਾ ਜੀ, ਆਪਾਂ ਤਿੰਨ ਇੰਚ ਵੀ ਰੱਖ ਸਕਦੇ ਆ। ਤੇ ਘੇਰੇ ਨੂੰ ਆਪਾਂ ਜਿੰਨਾ ਆਪਣਾ ਕੋਲੇ ਘੇਰਾ ਹੋਊਗਾ ਉਸ ਤੋਂ ਚਾਰ ਇੰਚ ਆਪਾਂ ਵੱਧ ਕਟਿੰਗ ਕਰਨਾ। ਘੇਰਾ ਆਪਣੇ ਕੋਲੇ ਸਾਢੇ ਵੀਹ ਇੰਚ ਆ ਜੀ, ਸਾਢੇ ਚੌਵੀ ਇੰਚ ਤੇ ਆਪਾਂ ਨਿਸ਼ਾਨੀ ਲਾ ਲੈਣੀ ਆ। ਦੋ ਇੰਚ ਉਧਰੋਂ ਚਾਕਾਂ 'ਚ ਫੋਲਡ ਹੋ ਜੂ, ਦੋ ਇੰਚ ਉਧਰੋਂ ਚਾਕਾਂ 'ਚ ਫੋਲਡ ਹੋਊਗਾ। ਠੀਕ ਹੈ ਜੀ, ਸਾਢੇ ਚੌਵੀ ਇੰਚ ਤੇ ਆਪਾਂ ਸਾਰੇ ਨਿਸ਼ਾਨੀ ਲਾ ਲਾਂਗੇ। ਵੀਡੀਓ ਥੋੜੀ ਜਿਹੀ ਲੰਬੀ ਤਾਂ ਜ਼ਰੂਰ ਹੋ ਜੂ ਜੀ, ਪਰ ਆਪਾਂ ਤੁਹਾਨੂੰ ਸਾਰੀ ਗੱਲ ਬਰੀਕੀ 'ਚ ਸਮਝਾਵਾਂਗੇ। ਚਾਰ ਇੰਚ ਆਪਾਂ ਘੇਰੇ ਲੋਟ ਨੂੰ ਵੱਧ ਲਾ ਲਿਆ, ਚਾਰ ਇੰਚ ਆਪਾਂ ਲੰਬਾਈ ਲੋਟ ਨੂੰ ਵੱਧ ਲਾ ਲਿਆ। ਠੀਕ ਹੈ ਜੀ, ਤੇ ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਦੇਣੀ ਆ ਸਾਢੇ ਚੌਵੀ ਇੰਚ ਤੇ ਨਿਸ਼ਾਨ ਲਗਾ ਕੇ। ਤੁਸੀਂ ਜਿੰਨਾ ਘੇਰਾ ਰੱਖਣਾ ਉਸ ਤੋਂ ਚਾਰ ਇੰਚ ਵੱਧ ਨਿਸ਼ਾਨ ਲਗਾ ਕੇ ਕਟਿੰਗ ਕਰ ਲੈਣੀ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਤੇ ਆਹ ਵਾਲੇ ਪੱਲੇ ਨੂੰ ਆਪਾਂ ਸਾਈਡ ਤੇ ਕਰ ਦਾਂਗੇ, ਸਲਵਾਰ ਦੇ ਪੌਂਚਿਆਂ 'ਚ ਕੰਮ ਆਊਗਾ। ਤੇ ਹੁਣ ਇਹਨੂੰ ਆਪਾਂ ਜਿਹੜਾ ਪਾਸਾ ਆਪਣੇ ਕੋਲੇ, ਇਹਨੂੰ ਤੁਸੀਂ ਇਸ ਤਰ੍ਹਾਂ ਵੀ ਫੋਲਡ ਕਰ ਸਕਦੇ ਹੋ ਜੀ, ਇਸੇ ਤਰ੍ਹਾਂ ਫੋਲਡ ਕਰਕੇ ਨਿਸ਼ਾਨੀ ਲਾਉਣੀ ਆ। ਪਰ ਜਦੋਂ ਆਪਾਂ ਪਲੋਈਆਂ ਦਾ ਨਿਸ਼ਾਨ ਲਾਉਂਦੇ ਆ ਨਾ, ਫਿਰ ਆਪਾਂ ਨੂੰ ਨਾ ਆਹ ਕਮੀਜ਼ ਉਲਟਾ ਕਰਨ ਵੇਲੇ ਥੋੜੀ ਜਿਹੀ ਮੁਸ਼ਕਲ ਆਉਂਦੀ ਆ, ਇਸ ਕਰਕੇ ਆਪਾਂ ਇਹਨੂੰ ਪਹਿਲਾਂ ਓਪਨ ਕਰ ਲੈਣਾ। ਓਪਨ ਕਰਕੇ ਇਹਨੂੰ ਆਪਾਂ ਅਲੱਗ-ਅਲੱਗ ਫੋਲਡ ਕਰ ਲਾਂਗੇ, ਉਹ ਆਪਣੇ ਚਾਰੇ ਪਾਸੇ ਪਲੋਈਆਂ ਦੇ ਨਿਸ਼ਾਨਾਂ ਨਿਸ਼ਾਨ ਲੱਗ ਜਾਣਗੇ। ਤੇ ਹੁਣ ਇਹਨੂੰ ਦੇਖਿਓ ਜੀ ਧਿਆਨ ਨਾਲ। ਹੁਣ ਆਪਾਂ ਸਿੰਗਲ ਸਿੰਗਲ ਪੱਲਾ ਕਰ ਲਿਆ। ਸਿੱਧਾ ਪਾਸਾ ਜੀ ਇਹਦਾ ਅੰਦਰਲੀ ਸਾਈਡ ਰੱਖਣਾ, ਪੁੱਠੇ ਪਾਸੇ ਨੂੰ ਬਾਹਰਲੀ ਸਾਈਡ ਕਰ ਲੈਣਾ। ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪੱਲੇ ਨੂੰ ਇਸ ਤਰ੍ਹਾਂ ਆਪਾਂ ਦੋਨੇ ਪੱਲੇ ਫੋਲਡ ਕਰ ਲੈਣੇ ਨੇ। ਠੀਕ ਹੈ ਜੀ, ਹੁਣ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਜੀ ਆਪਣੇ ਕੋਲੇ ਹੈਗਾ ਗਾ ਚੌਦਾਂ ਇੰਚ ਤਿਆਰ। ਠੀਕ ਹੈ, ਸੱਤ ਸੱਤ ਚੌਦਾਂ ਇੰਚ, ਤੇ ਆਪਾਂ ਮਾਰਜਨ ਲਈ ਪੌਣਾ ਕੁ ਇੰਚ ਵੱਧ ਰੱਖਾਂਗੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਪੌਣੇ ਕੁ ਇੰਚ ਆਪਾਂ ਵੱਧ ਰੱਖਾਂਗੇ। ਠੀਕ ਹੈ ਜੀ, ਇਹ ਆਪਾਂ ਨਿਸ਼ਾਨ ਲਾ ਲਿਆ। ਤੇ ਮੋਢਾ ਆਪਾਂ ਰੱਖਣਾਗਾ ਅੱਠ ਇੰਚ। ਇਹਨੂੰ ਇੱਥੋਂ ਸਿੱਧੀ ਲਾਈਨ ਡਰਾ ਕਰ ਲੈਣੀ। ਆ ਲਓ ਜੀ, ਅੱਠ ਇੰਚ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਹਨੂੰ ਇਸ ਤਰ੍ਹਾਂ ਆਪਾਂ ਬਾਕਸ ਬਣਾ ਲਾਂਗੇ। ਠੀਕ ਹੈ ਜੀ, ਪੌਣਾ ਇੰਚ ਇੱਥੋਂ ਮੈਂ ਮਾਰਜਨ ਦਾ ਵੱਧ ਲਿਆ ਤੀਰੇ ਦੇ ਹਿਸਾਬ ਨਾਲ, ਕਿਉਂਕਿ ਗਲੇ ਦੀ ਸਿਲਾਈ 'ਚ ਵੀ ਆਊਗਾ ਜੀ ਤੇ ਇੱਧਰ ਮੋਢੇ ਦੀ ਕਾਟ 'ਚ ਵੀ ਆਊਗਾ। ਮੋਢਾ ਆਪਾਂ ਜਦੋਂ ਬਾਜੂ ਜੜਾਂਗੇ ਉਹਦੇ ਵਿੱਚ ਵੀ ਮਾਰਜਨ 'ਚ ਕੱਪੜਾ ਆਊਗਾ। ਠੀਕ ਹੈ ਜੀ, ਤੇ ਹੁਣ ਆਪਾਂ ਲਾਵਾਂਗੇ ਫਿਟਿੰਗ ਦਾ ਨਿਸ਼ਾਨ, ਯਾਨੀ ਕਿ ਛਾਤੀ ਦਾ ਨਿਸ਼ਾਨ। ਛਾਤੀ ਆਪਣੇ ਕੋਲੇ ਹੈਗੀ ਹੈ ਜੀ ਸਾਢੇ ਉੱਨੀ ਇੰਚ।
ਤੇ ਆਪਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ, ਅੱਧਾ ਇੰਚ ਵੱਧ, ਕਿਉਂਕਿ ਆਪਣੀ ਇੱਥੋਂ ਪਲੇਟ ਸ਼ੁਰੂ ਹੋ ਜਾਣਗੀਆਂ ਜੀ। ਥੋੜਾ ਜਿਹਾ ਇੱਥੋਂ ਡਾਊਨ ਕਰਦੇ ਹੋਏ ਆਪਾਂ ਪਲੇਟਾਂ ਪਾਵਾਂਗੇ, ਉਹਦੇ ਵਿੱਚ ਆਪਣਾ ਅੱਧਾ ਇੰਚ ਖਿਚਾ ਆ ਜਾਂਦਾ, ਨਾਲੇ ਆਪਾਂ ਸਾਈਡ ਵਾਲੀ ਪਲੋਈ ਪਾਉਂਦੇ ਹਾਂ ਜਦੋਂ, ਉਹਦੇ ਵਿੱਚ ਵੀ ਕੱਪੜਾ ਆਪਣਾ ਥੋੜਾ ਖਿੱਚਿਆ ਜਾਂਦਾ। ਇੱਥੋਂ ਤੁਸੀਂ ਦੇਖ ਲਓ ਸੱਤ ਇੰਚ ਤੇ ਨਿਸ਼ਾਨ ਲਗਾ ਸਕਦੇ ਹਾਂ ਆਪਾਂ ਜਦੋਂ ਕਮਰ ਦਾ ਨਿਸ਼ਾਨ ਲਾਉਣਾ। ਨਹੀਂ ਤੁਸੀਂ ਇੱਥੋਂ ਮਿਣ ਲਿਆ ਕਰੋ ਜੀ, ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾ ਸਕਦੇ ਹਾਂ। ਆਹ ਚੀਜ਼ ਤੋਂ ਆਹ ਵਾਲਾ ਕਮਰ ਦਾ ਨਿਸ਼ਾਨ ਲਾਉਣਾ ਜਿਹੜਾ। ਕਮਰ ਹੈਗੀ ਹੈ ਜੀ ਆਪਣੇ ਕੋਲੇ ਸਾਢੇ ਸਤਾਰਾਂ ਇੰਚ, ਆਪਾਂ ਸਾਢੇ ਕੁ ਸਾਢੇ ਕੁ ਨੌ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਕਿਉਂਕਿ ਆਪਣੇ ਦੋਨੇ ਸਾਈਡ ਪਲੋਈਆਂ ਪੈਣਗੀਆਂ, ਪਿਛਲੇ ਪੱਲੇ 'ਚ ਵੀ ਅੱਗੇ ਵਾਲੇ ਪੱਲੇ 'ਚ ਵੀ, ਤੇ ਉਹਦੇ ਕਰਕੇ ਆਪਾਂ ਨੂੰ ਮਾਰਜਨ 'ਚ ਵੱਧ ਕੱਪੜਾ ਚਾਹੀਦਾ ਹੋਊਗਾ। ਮੈਂ ਇੱਥੋਂ ਇੱਕ ਇੰਚ ਵੱਧ ਲੈਣੀ ਹੁੰਦੀ ਹਾਂ ਜੀ, ਜਿੰਨਾ ਆਪਣੇ ਕੋਲੇ ਕਮਰ ਦਾ ਨਿਸ਼ਾਨ ਹੁੰਦਾ ਗਾ, ਕਮਰ ਦੀ ਫਿਟਿੰਗ ਹੁੰਦੀ ਹੈ ਆਪਣੇ ਕੋਲੇ, ਉਸ ਤੋਂ ਮੈਂ ਇੱਕ ਇੰਚ ਵੱਧ ਨਿਸ਼ਾਨ ਲਗਾਉਂਦੀ ਹੁੰਦੀ ਹਾਂ। ਪਲੋਈਆਂ ਪੈਣ ਨਾਲ ਬਿਲਕੁਲ ਫਿਟਿੰਗ ਸਹੀ ਆਉਂਦੀ ਹੈ, ਪੂਰੇ ਨਿਸ਼ਾਨ ਤੇ ਆਪਣੀ ਸਿਲਾਈ ਲੱਗਦੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਸਾਢੇ ਪੰਦਰਾਂ ਇੰਚ ਸਾਈਡ ਸਿਲਾਈ ਲਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾਉਣਾ। ਹਿੱਪ ਆਪਣੇ ਕੋਲੇ ਸਾਢੇ ਵੀਹ ਇੰਚ ਆ ਜੀ, ਸਵਾ ਦਸ ਤੇ ਆਪਾਂ ਨਿਸ਼ਾਨ ਲਾਵਾਂਗੇ, ਠੀਕ ਹੈ। ਇੱਥੋਂ ਆਪਾਂ ਕੋਈ ਵੀ ਮਾਰਜਨ ਨਹੀਂ ਲੈਣਾ, ਕਿਉਂਕਿ ਇੱਥੇ ਕੋਈ ਵੀ ਆਪਣੇ ਪਲੇਟਸ ਨਹੀਂ ਆਉਣਗੀਆਂ, ਪਲੇਟਾਂ ਆਪਣੀਆਂ ਸਿਰਫ ਐਨੇ ਕੱਪੜੇ 'ਚ ਹੀ ਰਹਿ ਜਾਣਗੀਆਂ, ਕਮਰ ਤੋਂ ਨੀਚੇ ਹਿੱਪ ਤੋਂ ਉੱਪਰ, ਠੀਕ ਹੈ ਜੀ। ਇਸ ਕਰਕੇ ਆਪਾਂ ਹਿੱਪ ਵਾਲਾ ਪੂਰਾ ਪੂਰਾ ਕੱਪੜਾ ਲੈਣਾ, ਠੀਕ ਹੈ ਜੀ। ਇਹ ਆ ਹੋ ਗਿਆ ਆਪਣੇ, ਇਹਨੂੰ ਆਪਾਂ ਇੱਥੋਂ ਮਿਲਾ ਲੈਣਾ, ਇਹਨੂੰ ਤੁਸੀਂ ਇੱਥੋਂ ਮਿਲਾ ਲੈਣਾ। ਲਓ ਜੀ, ਇਹ ਆਪਣਾ ਫਿਟਿੰਗ ਦਾ ਨਿਸ਼ਾਨ ਲੱਗ ਗਿਆ। ਹੁਣ ਤੁਸੀਂ ਇੱਥੋਂ ਆਹ ਦੇਖ ਸਕਦੇ ਹੋ, ਡੇਢ ਸਵਾ ਕੁ ਇੰਚ ਤੇ ਗੁਲਾਈ ਪਾ ਲੈਣੀ ਹੈ ਇਸ ਤਰ੍ਹਾਂ ਨਿਸ਼ਾਨ ਲਾ ਕੇ। ਜੇ ਗੁਲਾਈ ਪਾਉਣ 'ਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਨਹੀਂ ਤਾਂ ਆਪਾਂ ਵੈਸੇ ਹੀ ਗੁਲਾਈ ਪਾ ਲੈਣੀ ਇੱਥੋਂ ਇਸ ਤਰ੍ਹਾਂ ਕਰਕੇ। ਮੈਂ ਪਹਿਲਾਂ ਜੀ ਮੋਢੇ ਦੀ ਕਟਿੰਗ ਬਾਰੇ ਵੀਡੀਓ ਪਾਈ ਸੀ, ਇਕੱਲੀ ਮੋਢੇ ਦੀ ਕਟਾਈ ਵਾਲੀ ਵੀਡੀਓ ਤੁਸੀਂ ਚੈੱਕ ਕਰ ਲਿਓ। ਉਹਦੇ ਵਿੱਚ ਮੈਂ ਅੱਠ ਇੰਚ ਮੋਢਾ ਰੱਖਿਆ ਸੀ। ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਕਿ ਅੱਠ ਇੰਚ ਮੋਢਾ ਬਹੁਤ ਵੱਡਾ ਹੋ ਜਾਂਦਾ ਗਾ, ਵੀ ਅੱਠ ਇੰਚ ਮੋਢਾ ਸਹੀ ਨਹੀਂ ਹੈਗਾ ਗਾ। ਪਤਾ ਕੀ ਹੈ ਜੀ, ਦੇਖੋ ਹਰ ਇੱਕ ਦਾ ਕੰਮ ਕਰਨ ਦਾ ਆਪਣਾ ਹਿਸਾਬ ਹੁੰਦਾ। ਮੈਂ ਅੱਠ ਇੰਚ ਤੇ ਨਿਸ਼ਾਨ ਲਾਇਆ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਜਿਵੇਂ ਮੈਂ ਕਟਿੰਗ ਕਰੀ ਜਾਊਂ ਉਵੇਂ ਉਵੇਂ ਤੁਹਾਨੂੰ ਦੱਸੀ ਜਾਊਂ। ਆਹ ਦੇਖੋ, ਹੁਣ ਆਪਾਂ ਇਹਦੀ ਗੁਲਾਈ ਪਾ ਕੇ ਇਹਨੂੰ ਕਟਿੰਗ ਕਰ ਦੇਣਾ।
ਠੀਕ ਹੈ ਜੀ, ਅੱਠ ਇੰਚ ਆਪਾਂ ਪੂਰਾ ਮੋਢਾ ਕਟਿੰਗ ਕਰਤਾ। ਅੱਧਾ ਇੰਚ ਮੈਂ ਫਰੰਟ ਵਾਲਾ ਪੱਲਾ ਚੱਕ ਕੇ ਕਟਿੰਗ ਕਰਤਾ। ਇੱਥੇ ਆਪਾਂ ਨਿਸ਼ਾਨ ਲਾ ਲਿਆ, ਗਲਾ ਬਣਾਉਣਾ ਉਹ ਸੈਂਟਰ ਕਰਕੇ। ਆਹ ਅੱਧਾ ਇੰਚ ਦੀ ਕਾਟ ਤੁਸੀਂ ਜ਼ਰੂਰ ਪਾਉਣੀ ਹੈ ਜੀ, ਇਹਦੇ ਨਾਲ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਂਦਾ। ਠੀਕ ਹੈ, ਜਿਹੜਾ ਆਪਣਾ ਗਲਾ ਪਿੱਛੇ ਨੂੰ ਚੜ੍ਹਨ ਲੱਗ ਜਾਂਦਾ, ਬੈਕ ਜਾਣ ਲੱਗ ਜਾਂਦਾ, ਉਹਦੇ ਨਾਲ ਇਹ ਪ੍ਰੋਬਲਮ ਨਹੀਂ ਆਉਂਦੀ ਜੇ ਤੁਸੀਂ ਆਹ ਅੱਧੇ ਇੰਚ ਦੀ ਕਾਟ ਪਾਓਗੇ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਦੱਸਦੇ ਹਾਂ, ਅੱਧਾ ਇੰਚ ਆਪਣਾ ਇੱਥੋਂ ਘਟ ਗਿਆ ਜਦੋਂ ਆਪਾਂ ਮੋਢਾ ਦੀ ਜੜਾਈ ਕਰਦੇ ਹਾਂ, ਤੇ ਅੱਧਾ ਇੰਚ ਆਪਾਂ ਜਦੋਂ ਆਪਾਂ ਸਾਈਡ ਪਲੇਟ ਪਾਵਾਂਗੇ, ਸਾਈਡ ਵਾਲੀ ਪਲੇਟ 'ਚ ਆਊਗਾ। ਅੱਧਾ ਇੰਚ ਉੱਥੋਂ ਘਟ ਗਿਆ ਜੀ, ਤੇ ਆਪਣੇ ਕੋਲੇ ਮੋਢਾ ਕਿੰਨਾ ਰਹਿ ਗਿਆ? ਸੱਤ ਇੰਚ। ਇਹ ਗੁਲਾਈ ਪਾਉਣ ਨਾਲ ਮੋਢਾ ਥੋੜ੍ਹਾ ਜਿਹਾ ਵੱਧ ਜਾਂਦਾ, ਸਾਢੇ ਕੁ ਸੱਤ ਪੌਣੇ ਕੁ ਅੱਠ ਇੰਚ ਰਹਿ ਜਾਂਦਾ। ਅੱਧਾ ਇੰਚ ਇੱਥੋਂ ਪਲੋਈ 'ਚ ਆ ਜਾਊਗਾ ਜੀ, ਤੇ ਮੋਢਾ ਆਪਣਾ ਸਾਢੇ ਕੁ ਸੱਤ ਇੰਚ ਤਿਆਰ ਰਹਿ ਜਾਊਗਾ। ਠੀਕ ਹੈ ਜੀ, ਇਸ ਕਰਕੇ ਮੋਢਾ ਕੋਈ ਜ਼ਿਆਦਾ ਵੱਡਾ ਨਹੀਂ ਹੁੰਦਾਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਆਪਣਾ ਕਿੰਨਾ ਰਹਿ ਗਿਆ ਮੋਢਾ। ਦੇਖੋ, ਸਾਢੇ ਸੱਤ ਇੰਚ ਰਹਿ ਗਿਆ, ਅੱਧਾ ਇੰਚ ਆਪਣਾ ਇੱਥੋਂ ਪਲੇਟ 'ਚ ਆ ਜਾਊਗਾ, ਜਿਹੜੀਆਂ ਆਪਾਂ ਸਾਈਡ ਪਲੇਟਾਂ ਪਾਵਾਂਗੇ। ਠੀਕ ਹੈ ਜੀ, ਤੇ ਕੁਛ ਆਪਣਾ ਇੱਥੋਂ ਕਾਟ 'ਚ ਆ ਗਿਆ, ਤੇ ਕੁਛ ਆਪਾਂ ਜਿਹੜੀ ਸਾਈਡ ਸਿਲਾਈ ਲਾਵਾਂਗੇ ਇਹਦੇ 'ਚ ਆ ਜਾਊਗਾ। ਉਹੀ ਆਪਾਂ ਥੋੜ੍ਹੀ ਜਿਹੀ ਗੁਲਾਈ ਪਾਵਾਂਗੇ, ਸਾਢੇ ਸੱਤ ਪੌਣੇ ਅੱਠ ਇੰਚ ਤਿਆਰ ਰਹਿ ਜਾਊਗਾ। ਠੀਕ ਹੈ ਜੀ, ਅੱਠ ਇੰਚ ਆ, ਸਾਢੇ ਸੱਤ ਇੰਚ ਤਿਆਰ ਰਹਿ ਜਾਊਗਾ। ਠੀਕ ਹੈ ਜੀ, ਇਹ ਥੋੜ੍ਹਾ ਡਾਊਟ ਕਲੀਅਰ ਹੋ ਗਿਆ ਹੋਊਗਾ। ਤੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਗਿਆਰਾਂ ਇੰਚ ਤੇ ਆਪਣੀਆਂ ਪਲੋਈਆਂ ਤਿਆਰ ਨੇ ਜੀ, ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਆਹ ਦੇਖ ਲਓ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਆਪਾਂ ਕਿੰਨਾ ਰੱਖਣਾ, ਗਿਆਰਾਂ ਇੰਚ ਤੇ ਪਲੇਟਾਂ ਤਿਆਰ ਨੇ ਜੀ। ਆਹ ਆਪਾਂ ਸਿਲਾਈ ਦਾ ਨਿਸ਼ਾਨ ਕੱਢ ਦੇਣਾ ਵੀ ਆਪਾਂ ਇੱਥੋਂ ਸਿਲਾਈ ਲਾਉਣੀ ਹੈ ਮੋਢੇ ਵਾਲੀ। ਠੀਕ ਹੈ ਜੀ, ਤੇ ਇੱਥੋਂ ਆਪਾਂ ਰੱਖ ਲੈਣਾ ਸਾਢੇ ਤਿੰਨ ਇੰਚ। ਜ਼ਿਆਦਾ ਹੈਵੀ ਸਾਈਜ਼ ਦਾ ਥੋੜ੍ਹਾ ਫਰਕ ਰਹਿੰਦਾ ਜੀ ਪਲੋਈਆਂ ਪਾਉਣ ਦਾ, ਉੱਪਰੋਂ ਵੀ ਤੇ ਇੱਧਰ ਨੂੰ ਇਸ ਸਾਈਡ ਨੂੰ ਵੀ। ਉਹ ਆਪਾਂ ਤੁਹਾਨੂੰ ਦੱਸਾਂਗੇ, ਕੋਈ ਹੋਰ ਵੀਡੀਓ ਬਣਾਵਾਂਗੇ ਉਹਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਸੱਤ ਇੰਚ ਆਪਾਂ ਇੱਧਰ ਨੂੰ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਨੇ ਤੇ ਸਾਢੇ ਤਿੰਨ ਇੰਚ ਆਪਾਂ ਇੱਧਰ ਨੂੰ ਮਿਣ ਕੇ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਠੀਕ ਹੈ ਜੀ, ਤੇ ਹੁਣ ਆਪਾਂ ਸਾਈਡ ਵਾਲੀ ਪਲੋਈ ਪਾਉਣੀ ਆ। ਛੇ ਇੰਚ ਤੇ ਨਿਸ਼ਾਨ ਲਾ ਲਿਆ, ਇੱਥੋਂ ਆਪਾਂ ਢਾਈ ਇੰਚ ਦਾ ਗੈਪ ਰੱਖਾਂਗੇ। ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਠੀਕ ਹੈ ਜੀ, ਇਧਰੋਂ ਆਪਾਂ ਕਮਰ ਦੇ ਹਿਸਾਬ ਨਾਲ ਲਾ ਲਾਂਗੇ। ਇੱਥੋਂ ਤੁਸੀਂ ਫੇਰ ਉਹੀ ਮੈਥਡ, ਢਾਈ ਇੰਚ ਦਾ ਗੈਪ ਛੱਡ ਦੇਣਾ, ਇਹਨੂੰ ਆਪਾਂ ਇੱਥੋਂ ਮਿਲਾ ਲੈਣਾ।
ਠੀਕ ਹੈ ਜੀ, ਇਹ ਆਪਣੇ ਫਿਟਿੰਗ ਦੇ ਨਿਸ਼ਾਨ ਲੱਗ ਗਏ ਨੇ। ਦੁਬਾਰਾ ਤੋਂ ਆਪਾਂ ਫੇਰ ਦੱਸ ਦਿੰਨੇ ਆ, ਚਾਰ ਇੰਚ ਲੰਬਾਈ ਲੋਟ ਨੂੰ ਵੱਧ ਰੱਖਣਾ, ਚਾਰ ਇੰਚ ਘੇਰੇ ਲੋਟ ਨੂੰ ਵੱਧ ਰੱਖਣਾ। ਇੱਥੋਂ ਜਦੋਂ ਤੁਸੀਂ ਆਪਾਂ ਛਾਤੀ ਦਾ ਨਿਸ਼ਾਨ ਲਾਵਾਂਗੇ, ਇੱਥੋਂ ਤੁਸੀਂ ਅੱਧਾ ਕੁ ਇੰਚ ਮਾਮੂਲੀ ਜਿਹਾ ਥੋੜਾ ਜਿਹਾ ਵੱਧ ਰੱਖ ਲੈਣਾ ਛਾਤੀ ਦਾ ਨਿਸ਼ਾਨ ਲਾਉਣ ਲੱਗੇ। ਕਮਰ ਦਾ ਨਿਸ਼ਾਨ ਲਾਉਣ ਲੱਗੇ ਇੱਥੋਂ ਪਲੋਈਆਂ ਪੈਣਗੀਆਂ ਜੀ, ਤੇ ਇੱਥੋਂ ਇੱਕ ਇੰਚ ਵੱਧ ਰੱਖ ਲੈਣਾ। ਹਿੱਪ ਤੁਸੀਂ ਬਰਾਬਰ ਰੱਖਣੀ ਹੈ, ਠੀਕ ਹੈ ਜੀ। ਪਲੋਈਆਂ ਜਿੰਨੇ ਤੇ ਆਪਾਂ ਨਾਪ ਲਿਆ ਹੋਊਗਾ, ਉਥੋਂ ਅੱਧਾ ਇੰਚ ਵੱਧ ਰੱਖ ਕੇ ਤੁਸੀਂ ਨਿਸ਼ਾਨ ਲਾ ਲੈਣੇ, ਠੀਕ ਹੈ ਜੀ। ਆਹ ਵਾਲਾ ਸਾਢੇ ਤਿੰਨ ਇੰਚ ਤੇ ਨਿਸ਼ਾਨ ਆਊਗਾ। ਆਹ ਕਮਰ ਦੇ ਹਿਸਾਬ ਨਾਲ ਲਾ ਲਿਓ, ਆਹ ਤੁਸੀਂ ਇੱਥੋਂ ਚੈੱਕ ਕਰਕੇ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਬੈਕ ਗਲੇ ਦੀ ਕਾਟ ਪਾਵਾਂਗੇ। ਆਹ ਦੇਖੋ, ਫਰੰਟ ਵਾਲੇ ਪੱਲੇ ਨੂੰ ਆਪਾਂ ਸਾਈਡ ਤੇ ਕਰ ਦੇਣਾ ਤੇ ਇੱਥੋਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ। ਬੈਕ ਗਲਾ ਹੈਗਾ ਜੀ ਆਪਣੇ ਕੋਲੇ ਸੱਤ ਇੰਚ, ਠੀਕ ਹੈ ਜੀ। ਸੱਤ ਇੰਚ ਦੇਖੋ, ਹੁਣ ਤੁਸੀਂ ਕਹੋਗੇ ਪੂਰਾ ਲਾਇਆ, ਇੱਥੋਂ ਸਿਲਾਈ ਚ ਆਜੂ ਕੁਛ, ਉਹੀ ਨੀਚੇ ਵਾਲੀ ਸਿਲਾਈ ਚ ਵੱਜੂਗਾ, ਠੀਕ ਹੈ ਜੀ। ਇਸ ਕਰਕੇ ਆਪਾਂ ਇਹਨੂੰ ਪੂਰਾ ਪੂਰਾ ਹੀ ਨਿਸ਼ਾਨ ਲਗਾਇਆਗਾ। ਲਓ ਜੀ, ਜੇ ਤੁਹਾਨੂੰ ਪਲੋਈਆਂ ਦੇ ਨਿਸ਼ਾਨ ਲਾਉਣੇ ਔਖੇ ਲੱਗਦੇ ਨੇ ਜੀ, ਦੂਜੀ ਸਾਈਡ ਆਪਾਂ ਇੱਕ ਸਾਈਡ ਤਾਂ ਮਿਣ ਕੇ ਲਾ ਲੈਣੇ ਵੀ ਦੂਜੀ ਸਾਈਡ ਆਪਾਂ ਪਲੋਈਆਂ ਦੇ ਨਿਸ਼ਾਨ ਕਿਸ ਤਰ੍ਹਾਂ ਲਾਉਣੇ ਆ। ਇਹਨਾਂ ਪਲੋਈਆਂ ਨੂੰ ਹੀ ਤੁਸੀਂ ਡਾਰਕ ਕਰਕੇ ਦੂਜੀ ਸਾਈਡ ਨਿਸ਼ਾਨ ਲਗਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਦੂਜੀ ਸਾਈਡ ਕਿਸ ਤਰ੍ਹਾਂ ਨਿਸ਼ਾਨ ਲੱਗਣਗੇ, ਠੀਕ ਹੈ ਜੀ। ਆ ਦੇਖੋ, ਇਹਨੂੰ ਆਪਾਂ ਪੱਲੇ ਨੂੰ ਓਪਨ ਕਰ ਲਿਆ, ਇਹਨੂੰ ਇਸ ਦੇ ਉੱਪਰ ਰੱਖ ਦੇਣਾ ਇਸ ਤਰ੍ਹਾਂ ਇਕੁਅਲ ਕਰਕੇ ਇੱਕ ਸਾਰ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਥੱਪ ਪਾ ਦੇਣਾ ਤੇ ਹੁਣ ਇਹਨੂੰ ਆਪਾਂ ਓਪਨ ਕਰ ਲਿਆ। ਲਓ ਜੀ, ਚੈੱਕ ਕਰ ਸਕਦੇ ਹੋ, ਸਾਰੇ ਆਪਣੇ ਪਲੋਈਆਂ ਦੇ ਨਿਸ਼ਾਨ ਲੱਗ ਗਏ ਨੇ। ਇਸ ਤਰ੍ਹਾਂ ਆਪਣੇ ਕਮੀਜ਼ ਦੀ ਸਿੰਪਲ ਹੀ ਕਟਿੰਗ ਹੋ ਜੂਗੀ। ਮੈਂ ਤੁਹਾਨੂੰ ਪਲੋਈਆਂ ਬਾਰੇ ਵੀ ਸਾਰਾ ਦੱਸਤਾ ਜੀ, ਮੋਢੇ ਦਾ ਵੀ ਦੱਸਤਾ ਆਪਾਂ ਕਿੰਨਾ ਵੱਧ ਰੱਖਣਾ, ਕਿੰਨਾ ਘੱਟ ਰੱਖਣਾ, ਕਿਉਂਕਿ ਮੈਨੂੰ ਉਹਦੇ ਵਿੱਚ ਕਮੈਂਟ ਆ ਰਹੇ ਸੀ ਵੀਡੀਓ 'ਚ ਕਿ ਤੁਸੀਂ ਮੋਢਾ ਵੱਧ ਕਟਿੰਗ ਕੀਤਾ, ਇਸ ਕਰਕੇ ਮੈਂ ਤੁਹਾਡਾ ਡਾਊਟ ਕਲੀਅਰ ਕਰ ਦਿੱਤਾ। ਚਲੋ ਠੀਕ ਹੈ ਜੀ, ਆਪਣੇ ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ। ਬਾਹਾਂ ਦੀ ਕਟਿੰਗ ਆਪਾਂ ਕਿਸੇ ਹੋਰ ਵੀਡੀਓ ਵਿੱਚ ਦੱਸਾਂਗੇ ਵੀ ਕਿੰਨੇ ਇੰਚ ਆਪਾਂ ਵੱਧ ਰੱਖਣਾ, ਕਿੰਨੇ ਇੰਚ ਤੇ ਆਪਾਂ ਮੋਢੇ ਦੀ ਗੁਲਾਈ ਪਾਉਣੀ ਆ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕਮੀਜ਼ ਦੀ ਪਰਫੈਕਟ ਕਟਿੰਗ ਕਰਨਾ ਦੱਸਿਆ ਵੀ ਕਿੰਨੇ ਇੰਚ ਤੇ ਆਪਾਂ ਨਿਸ਼ਾਨ ਲਾਉਣੇ ਆ, ਕਿੰਨਾ ਆਪਾਂ ਮਾਰਜਨ ਰੱਖਣਾਗਾ। ਮੈਨੂੰ ਉਮੀਦ ਆ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਡੇਲੀ ਵੀਡੀਓ ਦੇਖਦੀਆਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣ, ਤੇ ਜਿਹੜੀਆਂ ਭੈਣਾਂ ਨਾਲ ਦੀ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਕਰਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।